Kisani andolan ਵਿੱਚ ਹਰ ਕੋਈ ਆਪਣਾ ਆਪਣਾ ਸਹਿਯੋਗ ਦੇ ਰਿਹਾ ਹੈ, ਉੱਥੇ ਹੀ ਇਸ ਨੌਜਵਾਨ ਨੇ ਵੀ ਆਪਣਾ ਵੱਖਰਾ ਸਹਿਯੋਗ ਦੇ ਕੇ ਦੇਖੋ ਕਿਸ ਤਰ੍ਹਾਂ ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾ ਕੇ ਸਭ ਨੂੰ ਹੈਰਾਨ ਕਰ ਦਿੱਤਾ। ਆਓ ਆਪਾਂ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ।
ਹਰਮਨ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਹਰਮਨ ਸਿੰਘ ਜੀ।
ਹਰਮਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨੀ ਦਾ ਅੱਜ ਤੁਸੀਂ ਮੁੱਦਾ ਉਠਾਇਆ, ਜਿਹੜਾ ਇੱਕ ਬਣਾਇਆ ਤੇ ਕਿਸਾਨਾਂ ਦਾ, ਤੇ ਕਿਸਾਨਾਂ ਦੇ ਕਾਫੀ ਜਿਹੜਾ ਵਾ ਕੱਟੜ ਸਰਕਾਰ ਜਿਹੜੀ ਕਰ ਰਹੀ ਆ, ਦੁਰਵਿਵਹਾਰ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਜਿਵੇਂ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਫੇਰ ਇੱਕ ਵਾਰੀ ਆਪਣੇ ਹੱਕਾਂ ਦੇ ਲਈ ਦਿੱਲੀ ਕੂਚ ਵੱਲ ਨੂੰ ਜਿਹੜੇ ਚੱਲੇ ਚੱਲੇ ਸੀ, ਤੇ ਪਰ ਜਿਹੜੀ ਹਰਿਆਣੇ ਦੀ ਸਰਕਾਰ ਉਹਨਾਂ ਨੇ ਉੱਥੋਂ ਉਹਨਾਂ ਨੂੰ ਅਗਾਂਹ ਨਹੀਂ ਵਧਣ ਦਿੱਤਾ, ਤੇ ਅੱਜ ਉਹਨਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ ਵਾ। ਉੱਥੇ ਜਿਹੜੀ ਆ ਵੱਡੀ ਬੈਰੀਕੇਡਿੰਗ ਕੀਤੀ ਗਈ ਆ ਤੇ ਜਿਹੜੀ ਤਾਰਾਂ ਦੀ ਜਾਲ ਵਿਛਾਏ ਗਏ ਆ, ਤੇ ਉੱਥੇ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਕਈ ਡਰੋਨਾਂ ਰਾਹੀਂ, ਤੇ ਉਹਨਾਂ ਦੇ ਉੱਤੇ ਜਿਹੜਾ ਵਾ ਲਾਠੀ ਚਾਰਜ ਵੀ ਕੀਤਾ ਜਾ ਰਿਹਾ ਵਾ, ਤੇ ਕਾਫੀ ਤਰੀਕੇ ਦੇ ਨਾਲ ਜਿਹੜੀ ਆ ਹਰਿਆਣਾ ਦੀ ਸਰਕਾਰ ਜਿਹੜੀ ਆ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹ ਰਹੀ ਆ। ਤੇ ਜੋ ਪੰਜਾਬ ਦਾ ਕਿਸਾਨ ਆ, ਉਹ ਆਪਣੇ ਹੱਕਾਂ ਦੇ ਲਈ ਜਿਹੜਾ ਵਾ ਦਿੱਲੀ ਕੂਚ ਕਰ ਰਿਹਾ ਸੀ। ਸੋ ਅੱਜ ਫਿਰ ਪੰਜਾਬ ਦੇ ਕਿਸਾਨ ਦੇ ਹੱਕਾਂ ਦੇ ਵਿੱਚ ਸਾਰਿਆਂ ਨੂੰ ਖੜਨ ਦੀ ਲੋੜ ਹੈ ਕਿ ਪੰਜਾਬ ਦੇ ਕਿਸਾਨਾਂ, ਕਿਉਂਕਿ ਪੰਜਾਬ ਦਾ ਅੰਨਦਾਤਾ ਹੈ ਕਿਸਾਨ, ਤੇ ਸਾਨੂੰ ਜ਼ਰੂਰ ਉਹਨਾਂ ਦੀ, ਕਿਉਂਕਿ ਜੇਕਰ ਅੱਜ ਆਪਾਂ ਰੋਟੀ ਖਾ ਰਹੇ ਹਾਂ ਤਾਂ ਉਹਨਾਂ ਦੇ ਬਦੌਲਤ ਹੀ ਖਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਸਰਕਾਰਾਂ ਜਿਹੜੀ ਹੈ, ਜੇ ਪੰਜਾਬ ਦੀ ਸਰਕਾਰ ਗੱਲ ਕੀਤੀ ਜਾਵੇ ਤੇ ਪੰਜਾਬ ਦੀ ਸਰਕਾਰ ਵੀ ਉਹਨਾਂ ਦੇ ਹੱਕ 'ਚ ਖੜਨੀ ਚਾਹੀਦੀ?
ਹਾਂਜੀ, ਪੰਜਾਬ ਦੀ ਸਰਕਾਰ ਨੂੰ ਖੜਨਾ ਚਾਹੀਦਾ, ਕਿਉਂਕਿ ਪੰਜਾਬ ਤੇ ਅੱਧਾ ਪੰਜਾਬ ਤੇ ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ, ਕਿ ਪੰਜਾਬ ਦੇ ਵਿੱਚ ਜਿਹੜੀ ਆਪਾਂ ਅੱਜ ਰੋਟੀ ਖਾ ਰਹੇ ਹਾਂ, ਉਹ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਖਾ ਪਾ ਰਹੇ ਹਾਂ।
ਤੇ ਜਿਹੜਾ ਮਾਡਲ ਤੁਸੀਂ ਤਿਆਰ ਕੀਤਾ ਕਿਸਾਨਾਂ ਦੇ ਹੱਕ 'ਚ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਕਿਉਂਕਿ ਮੈਂ ਜਿਹੜਾ ਮਾਡਲ ਤਿਆਰ ਕੀਤਾ, ਜਿਹੜਾ ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਵਾ, ਉਹਨੂੰ ਲੈ ਕੇ ਮਾਡਲ ਤਿਆਰ, ਕਿਉਂਕਿ ਜੇ ਪਿਛਲੀ ਵਾਰ ਵੀ ਜਿਹੜੇ ਕਿਸਾਨ ਜਿਹੜੇ ਆ ਅੰਦੋਲਨ ਤੇ ਉਤਰੇ ਸੀ, ਪਰ ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਨਹੀਂ ਢਾਇਆ ਗਿਆ ਸੀ, ਤੇ ਅੱਜ ਜਿਹੜਾ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਕਾਫੀ ਤਰੀਕੇ ਦੇ ਨਾਲ ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਉਹਨਾਂ ਨੂੰ ਲੈ ਕੇ, ਉਸ ਚੀਜ਼ਾਂ ਨੂੰ ਦੇਖ ਕੇ ਤੇ ਮੈਂ ਮਾਡਲ ਜਿਹੜਾ ਤਿਆਰ ਕਰਨ ਦੇ ਬਾਰੇ ਸੋਚਿਆ ਕਿ ਮੈਨੂੰ ਜ਼ਰੂਰ ਇਸ ਚੀਜ਼ ਨੂੰ ਲੈ ਕੇ ਮਾਡਲ ਤਿਆਰ ਕਰਨਾ ਚਾਹੀਦਾ।
ਹੋਰ ਸੰਦੇਸ਼ ਕੀ ਦੇਣਾ ਚਾਹੋਗੇ ਕਿਸਾਨਾਂ ਨੂੰ ਕਿ ਕਿਸਾਨਾਂ ਬਾਰੇ ਕਿ ਜਿਹੜਾ ਲੋਕ ਜਿਹੜੇ ਨੇ ਨਾਲ ਜੁੜਨਾ ਚਾਹੀਦਾ ਲੋਕਾਂ ਨੂੰ?
ਹਾਂਜੀ, ਆਪਾਂ ਨੂੰ ਜ਼ਰੂਰ ਕਿਸਾਨਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਕਿ ਕਿਸਾਨ ਜੇਕਰ ਕਿਸਾਨੀ ਕਰਦਾ ਵਾ ਤੇ ਅੱਜ ਹੀ ਆਪਾਂ ਰੋਟੀ ਖਾ ਪਾ ਰਹੇ ਹਾਂ, ਤੇ ਜਿਹੜਾ ਵਾ ਕਿਸਾਨਾਂ ਦੇ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦੇ ਕਿਸਾਨ ਜਿਹੜੇ ਆ ਉੱਥੇ ਸ਼ਹੀਦ ਹੋ ਜਾਂਦੇ ਨੇ, ਚਾਹੇ ਉੱਥੇ ਕਿਸੇ ਤਰੀਕੇ ਦੇ ਨਾਲ ਉਹ ਫਿਰ ਉਹਨਾਂ ਦੇ ਉੱਤੇ ਸੱਟਾਂ ਲੱਗਦੀਆਂ ਨੇ, ਫਿਰ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਕਈ ਚੀਜ਼ਾਂ ਬੀਤਦੀਆਂ ਹੋਣਗੀਆਂ।
ਤੇ ਤੁਹਾਡੇ ਵੀ ਮਨ 'ਚ ਰੋਸ ਹੈ ਕਿ ਜਿਹੜੇ ਕਿਸਾਨਾਂ ਦੇ ਕੱਟੜ ਸਰਕਾਰ ਜਿਹੜੀ ਹੈ ਅੜੀਆ ਵਰੀਆ ਜਿਹੜੀ ਆ ਵਤੀਰਾ ਕਰ ਰਹੀ?
ਹਾਂਜੀ, ਪੂਰਾ ਜੀ, ਕਿਉਂਕਿ ਜੇਕਰ ਉਹ ਕਿਸਾਨਾਂ ਦੇ ਉੱਤੇ ਜਿਵੇਂ ਤਸ਼ੱਦਦ ਢਾਹ ਰਹੀ, ਕਿਉਂਕਿ ਕਈਆਂ ਦੇ ਬੱਚੇ ਹੈਗੇ ਨੇ ਤੇ ਕਿਸਾਨਾਂ ਦੇ, ਤੇ ਉਹ ਜਿਹੜੇ ਆਪਣੇ ਮਾਂ ਪਿਓ ਨੂੰ ਇਸ ਹਾਲਾਤਾਂ 'ਚ ਵੇਖ ਕੇ ਉਹ ਵੀ ਜਿਹੜੇ ਆ ਬਹੁਤ ਭਾਵਨਿਕ।
ਇੰਨੀ ਛੋਟੀ ਉਮਰ 'ਚ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਜੇ, ਤੁਹਾਡਾ ਕੋਈ ਖਰਚਾ ਵੀ ਲੱਗਦਾ ਵਾ, ਪੈਸਾ ਜਾਂ ਘਰੋਂ ਲੈਂਦੇ, ਤੇ ਕੀ ਕੀ ਖਰਚਾ ਆਉਂਦਾ ਹੈ?
ਇਹਦੇ ਤੇ ਜਿਹੜੀ ਪਾਕਟ ਮਨੀ ਦਿੰਦੇ ਨੇ, ਮੈਂ ਬਸ ਇੱਧਰਲੇ ਬੰਨੇ ਯੂਜ਼ ਕਰ ਲੈਂਦਾ ਵਾਂ ਤੇ ਬਸ ਦੋ ਬੰਨੇ ਧਿਆਨ ਰੱਖਦਾ, ਕਿਉਂਕਿ ਕਲਾ ਵੱਲ ਤੇ ਆਪਣੀ ਸਟੱਡੀ ਵੱਲ। ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ, ਚਾਹੇ ਕੋਈ ਵੀ ਪੰਜਾਬ ਦੇ ਹੱਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੀ ਜਦੋਂ ਵੀ ਕੋਈ ਆਏਗਾ ਦਿਨ, ਤੇ ਮੈਂ ਮਾਡਲ ਤਿਆਰ ਕਰਦਾ ਰਵਾਂਗਾ ਤੇ ਇੱਦਾਂ ਹੀ ਮਾਡਲ ਤਿਆਰ ਕਰਾਂਗਾ।
ਕਿੰਨਵੀਂ ਕਲਾਸ ਤੁਸੀਂ ਪੜ੍ਹਦੇ ਜੀ?
ਹਾਂਜੀ, ਮੈਂ 9ਵੀਂ ਕਲਾਸ ਪੜ੍ਹਦਾ ਜੀ।
ਤੇ ਕਿੱਦਾਂ ਫਿਰ ਜਿਹੜਾ ਸਕੂਲ ਚੋਂ ਪੜ੍ਹਨ ਟਾਈਮ ਕੇ ਪਰ ਟਾਈਮ ਕੰਮ ਇਹ ਕਰਦੇ ਕਿ ਉਦਾਂ ਹੀ ਕਰ ਲੈਂਦੇ ਫਿਰ ਜੀ?
ਇਹ ਮੈਂ ਪਾਰਟ ਟਾਈਮ ਕੰਮ ਕਰਦਾ, ਜਦੋਂ ਮਤਲਬ ਕਿ ਸਕੂਲ ਤੋਂ ਮੈਂ ਫ੍ਰੀ ਹੁੰਦਾ ਤਾਂ ਉਦੋਂ ਮੈਂ ਇੱਧਰਲੀ ਸਾਈਡ ਕੰਮ ਕਰਦਾ।